ਇਸ ਵਾਰ ਝੋਨਿਆਂ ਦਾ ਝਾੜ ਕਿਸ ਤਰ੍ਹਾਂ ਰਹੇਗਾ? ਅਗੇਤਾ ਝੋਨਾ ਬਾਜੀ ਮਾਰੇਗਾ ਜਾਂ ਪਛੇਤਾ? ਵੈਸੇ ਤਾਂ ਦੋਸਤੋ ਹਰ ਵਾਰ ਪਛੇਤਾ ਝੋਨਾ ਹੀ ਜ਼ਿਆਦਾ ਝਾੜ ਦਿੰਦਾ, ਪਰੰਤੂ ਹਾਲੇ ਤੱਕ ਮੌਸਮ ਆ ਜਿਹੜਾ ਬਿਲਕੁਲ ਆਪਣੇ ਝੋਨੇ ਦੇ ਅਨੁਕੂਲ ਆ, ਜਾਣੀ ਕਿ ਇਸ ਵਾਰ ਅਗੇਤਾ ਅਤੇ ਪਛੇਤਾ ਦੋਨੇ ਝੋਨੇ ਹੀ ਬਹੁਤ ਜ਼ਿਆਦਾ ਵਧੀਆ ਝਾੜ ਦੇਣਗੇ, ਪਰੰਤੂ ਬਾਜੀ ਕਿਹੜਾ ਮਾਰੂਗਾ? ਗੱਲ ਕਰੀਏ ਅਗੇਤੇ ਝੋਨੇ ਦੀ, ਜਿਵੇਂ ਕਿ ਆ ਮੇਰਾ ਝੋਨਾ ਇੱਕੀ ਬਾਈ ਜੂਨ ਨੂੰ ਲੱਗਿਆ ਸੀ, ਪਰੰਤੂ ਹੁਣ ਸਾਰਾ ਨਿਸਾਰਾ ਕਰ ਚੁੱਕਿਆ। ਤਾਂ ਦੋਸਤੋ ਦੇਖਣ ਦੇ ਵਿੱਚ ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਇੰਜ ਲੱਗਦਾ ਕਿ ਇਸ ਵਾਰ ਤਾਂ ਇਹ ਚਾਲੀ ਕੁਇੰਟਲ ਜਾਣੀ ਕਿ ਸੌ ਮਣ ਪੂਰਾ ਹੋਵੇਗਾ। ਕਿ ਦੋਸਤੋ ਹਲੇ ਤੱਕ ਵੀ ਦੇਖੋ ਝੋਨੇ ਦਾ ਸਭ ਤੋਂ ਜ਼ਿਆਦਾ ਨੁਕਸਾਨ ਗਰਮੀ ਕਰਦੀ ਹੁੰਦੀ ਹੈ। ਗਰਮੀ ਦੇ ਵਿੱਚ ਜੇਕਰ ਆਪਣੇ ਝੋਨੇ ਦਾ ਨਿਸਾਰਾ ਹੁੰਦਾ ਤਾਂ ਉਹਦੇ ਵਿੱਚ ਫੋਕ ਦੀਆਂ ਟਰਾਲੀਆਂ ਬਹੁਤ ਜ਼ਿਆਦਾ ਨਿਕਲਦੀਆਂ। ਦੂਜੀ ਗੱਲ, ਦਾਣੇ ਦਾ ਭਾਰ ਘਟ ਜਾਂਦਾ, ਹੌਲਾ ਰਹਿ ਜਾਂਦਾ, ਜਿਵੇਂ ਕਿ ਪਿਛਲੀ ਵਾਰ ਹੋਇਆ ਸੀ। ਟਰਾਲੀਆਂ ਵਧੀਆ ਭਰਦੀਆਂ ਸੀ, ਪਰੰਤੂ ਦਾਣੇ ਦਾ ਵਜ਼ਨ ਬਹੁਤ ਜ਼ਿਆਦਾ ਘਟ ਗਿਆ ਸੀ। ਪਰੰਤੂ ਇਸ ਵਾਰ ਤਾਂ ਉਲਟਾ, ਮੌਸਮ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਚਲੋ ਜਿੰਨਾ ਕਿਸਾਨ ਭਰਾਵਾਂ ਦਾ ਝੋਨਾ ਹੜ੍ਹਾਂ 'ਚ ਰੁੜ ਰੁੜ ਗਿਆ ਉਹ ਵੱਖਰੀ ਗੱਲ ਆ, ਪਰੰਤੂ ਜਿੰਨਾ ਕਿਸਾਨ ਭਰਾਵਾਂ ਦਾ ਝੋਨਾ ਖੜ੍ਹਾ ਗਾ ਉਹਦੇ ਲਈ ਤਾਂ ਮੌਸਮ ਬਹੁਤ ਜ਼ਿਆਦਾ ਵਧੀਆ। ਇੱਥੇ ਹੁਣ ਕਈ ਕਿਸਾਨ ਭਰਾ ਕਹਿਣਗੇ ਕਿ ਯਾਰ ਸਾਡੇ ਝੋਨੇ ਦਾ ਜਿਹੜਾ ਨਿਸਾਰਾ ਉਹ ਤਾਂ ਮੀਂਹ ਪੈਂਦੇ ਦੇ ਵਿੱਚ ਹੋਇਆਗਾ, ਸਾਡੇ ਤਾਂ ਹਲਦੀ ਰੋਗ ਵੀ ਬਹੁਤ ਜ਼ਿਆਦਾ ਆ ਗਿਆ। ਆ ਮੇਰਾ ਝੋਨਾ ਵੀ ਮੀਂਹ ਪੈਂਦੇ ਦੇ ਵਿੱਚ ਹੀ ਨਿਸਰਿਆ ਸਾਰਾ ਝੋਨਾ, ਪਰੰਤੂ ਹਲਦੀ ਰੋਗ ਦੇਖਣ ਨੂੰ ਵੀ ਹੈ ਨੀਗਾ। ਹਾਂ ਦੋਸਤੋ, ਮੁੰਜਰਾਂ ਝੁੱਕ ਗਈਆਂ, ਤੁਸੀਂ ਧਿਆਨ ਨਾਲ ਦੇਖਿਓ, ਪੂਰਾ ਹਰਿਆਲੀ ਦੇ ਵਿੱਚ ਆ। ਹੇਠਾਂ ਜਿਹੜੇ ਪੁਰਾਣੇ ਪੱਤੇ ਆ ਨਾ ਉਹ ਵੀ ਹਰੇ ਆ ਹਲੇ ਤੱਕ। ਪਹਿਲੀ ਗੱਲ ਤਾਂ ਕੋਈ ਫਾਲਤੂ ਪੱਤਾ ਇਹਦੇ ਵਿੱਚ ਹੈ ਨਹੀਂ, ਜਿੰਨੀਆਂ ਵੀ ਸ਼ਾਖਾਵਾਂ ਸਾਰਿਆਂ ਦੇ ਵਿੱਚ ਮੁੰਜਰਾਂ ਬਾਹਰ ਆਈਆਂ। ਇੱਕ ਮੈਂ ਸਪੈਸ਼ਲ ਵੀਡੀਓ ਕਰੂੰਗਾ ਕਿ ਤੁਹਾਨੂੰ ਦਿਖਾਊਂਗਾ ਕਿ ਜਿੰਨੀਆਂ ਵੀ ਸ਼ਾਖਾਵਾਂ ਸਾਰਿਆਂ ਦੇ ਵਿੱਚ ਮੁੰਜਰਾਂ ਬਣੀਆਂ ਹੋਈਆਂ ਤੇ ਬਾਹਰ ਆ ਚੁੱਕੀਆਂ ਗਈਆਂ। A to Z ਜਾਣਕਾਰੀ ਦੇਊਂਗਾ। ਪਰੰਤੂ ਜੇਕਰ ਤੁਹਾਡਾ ਝੋਨਾ ਮੇਰੇ ਵਾਂਗ ਜੇਕਰ ਮੀਂਹ ਦੇ ਵਿੱਚ ਨਿਸਰਿਆ, ਜੇਕਰ ਮਾੜੀ ਮੋਟੀ ਝੜੀ ਲੱਗੀ ਸੀ, ਦੇਖੋ ਦੋਸਤੋ ਮੀਂਹ ਤਾਂ ਹੁਣ ਸਾਰੇ ਕਿਤੇ ਆ, ਝੜੀ ਵੀ ਲੱਗੀ ਸੀ, ਪਰੰਤੂ ਉਹਦਾ ਆਪਣੇ ਝੋਨੇ ਨੂੰ ਨੁਕਸਾਨ ਘੱਟ, ਫਾਇਦਾ ਬਹੁਤ ਬਹੁਤ ਜ਼ਿਆਦਾ ਹੋਇਆ। ਆ ਤੁਹਾਡੇ ਸਾਹਮਣੇ ਆ, ਫੋਕ ਨਾ ਮਾਤਰ ਆ, ਪਰੰਤੂ ਦਾਣੇ ਬਹੁਤ ਜ਼ਿਆਦਾ ਵਧੀਆ ਮੋਟੇ ਆ ਤੇ ਭਾਰੇ ਨੇ। ਹਾਂ ਦੋਸਤੋ ਯਾਦ ਰੱਖਣਾ, ਅਗੇਤਾ ਤੇਲਾ ਆਉਣਾ ਚੰਗੇ ਝਾੜ ਦੀ ਨਿਸ਼ਾਨੀ ਹੁੰਦੀ ਆ। ਹੁਣ ਤੁਸੀਂ ਆਪਣਾ ਝੋਨਾ ਸਾਂਭ ਲਓ, ਤੇਲੇ ਤੋਂ, ਹੌਪਰ ਤੋਂ ਆਪਣਾ ਝੋਨਾ ਬਚਾ ਲਓ। ਜੇਕਰ ਕੋਈ ਉੱਲੀ ਰੋਗ ਆਉਂਦਾ ਤਾਂ ਉਸ ਤੋਂ ਆਪਣਾ ਝੋਨਾ ਬਚਾ ਲਓ, ਕਿਉਂਕਿ ਇਸ ਵਾਰ ਜਿਹੜਾ ਮੌਸਮ ਚੱਲ ਰਿਹਾ, ਜੇਕਰ ਤੁਹਾਡਾ ਝੋਨਾ ਖੜਾ ਰਹਿ ਗਿਆ, ਉੱਲੀਆਂ ਤੋਂ ਬਚ ਗਿਆ, ਤੇਲੇ ਦੀ ਮਾਰ ਤੋਂ ਬਚ ਗਿਆ, ਤਾਂ ਸੌ ਪਰਸੈਂਟ ਤੁਹਾਡਾ ਝਾੜ ਬਹੁਤ ਬਹੁਤ ਜ਼ਿਆਦਾ ਵਧੀਆ ਆਵੇਗਾ, ਰਿਕਾਰਡ ਤੋੜ ਝਾੜ ਆਵੇਗਾ। ਵੈਸੇ ਦੋਸਤੋ ਜਿਸ ਹਿਸਾਬ ਨਾਲ ਹੁਣ ਮੌਸਮ ਲੱਗ ਰਿਹਾ, ਇੰਜ ਲੱਗਦਾ ਕਿ ਜਿਹੜੇ ਪਛੇਤੇ ਝੋਨੇ ਆ ਉਹਨਾਂ ਦਾ ਝਾੜ ਵੀ ਬਹੁਤ ਬਹੁਤ ਜ਼ਿਆਦਾ ਵਧੀਆ ਆਵੇਗਾ। ਅਸਲ ਦੇ ਵਿੱਚ ਝਾੜ ਘਟਣ ਦਾ ਕਾਰਨ ਹੁੰਦਾ ਗਰਮੀ।
ਜਦੋਂ ਝੋਨਾ ਨਿਸਾਰਾ ਕਰ ਰਿਹਾ ਹੋਵੇ, ਜੇਕਰ ਉਦੋਂ ਗਰਮੀ ਪੈ ਜੇ ਤਾਂ ਫੋਕ ਦੀਆਂ ਟਰਾਲੀਆਂ ਭਰ ਕੇ ਨਿਕਲਦੀਆਂ, ਅਤੇ ਜੇਕਰ ਬਾਅਦ ਦੇ ਵਿੱਚ ਗਰਮੀ ਪੈ ਜੇ ਤਾਂ ਫਿਰ ਆਪਣੇ ਦਾਣੇ ਦਾ ਭਾਰ ਘਟ ਜਾਂਦਾ। ਪਰੰਤੂ ਇਸ ਵਾਰ ਤਾਂ ਮੌਸਮ ਬਹੁਤ ਜ਼ਿਆਦਾ ਵਧੀਆ ਰਿਹਾ, ਇਸ ਕਰਕੇ ਘਬਰਾਓ ਨਾ, ਆਪਣੀ ਫਸਲ ਤੇ ਧਿਆਨ ਦਿਓ। ਖਾਸ ਕਰਕੇ ਹੁਣ ਹੌਪਰ ਦਾ ਅਟੈਕ ਆ ਸਕਦਾ। ਵੈਸੇ ਦੋਸਤੋ, ਆਪਾਂ ਐਵੇਂ ਸਪਰੇਅ ਨਹੀਂ ਕਰਨੀ, ਯਾਰ ਇਸ ਵਾਰ ਮੌਸਮ ਠੰਡਾ ਲੱਗਦਾ, ਮੇਰੇ ਗਵਾਂਢੀਆਂ ਦੇ ਹੌਪਰ ਆ ਗਿਆ ਤਾਂ ਮੇਰੇ ਵੀ ਆਜੂਗਾ। ਨਹੀਂ ਨਹੀਂ ਦੋਸਤੋ, ਆਪਣਾ ਝੋਨਾ ਚੈੱਕ ਕਰਨਾ। ਕਿਵੇਂ ਚੈੱਕ ਕਰਨਾ? ਜਿੱਥੇ ਬਹੁਤ ਜ਼ਿਆਦਾ ਭਾਰੀ ਝੋਨਾ ਹੋਵੇ, ਜਿੱਥੇ ਤੁਹਾਡੇ ਦਰਖਤ ਲੱਗਿਆ ਹੋਵੇ, ਜਾਂ ਫਿਰ ਜਿੱਥੇ ਤੁਸੀਂ ਯੂਰੀਆ ਵੱਧ ਪਾਈ ਆ, ਉੱਥੇ ਝੋਨਾ ਬਹੁਤ ਜ਼ਿਆਦਾ ਭਾਰਾ ਹੋ ਜਾਂਦਾ, ਜਿੱਥੇ ਪੱਤਖਾਨਾ ਬਹੁਤ ਜ਼ਿਆਦਾ ਝੋਨੇ ਦੇ ਵਿੱਚ, ਤਾਂ ਅਜਿਹੇ ਜਗ੍ਹਾ ਦੇ ਵਿੱਚ ਤੁਸੀਂ ਚੈੱਕ ਕਰਨਾ ਜੇਕਰ ਤੇਲਾ ਹੈ, ਕਿਉਂਕਿ ਸਭ ਤੋਂ ਪਹਿਲਾਂ ਤੇਲਾ ਕੀ ਹੁੰਦਾਗਾ? ਦੌਗੀਆਂ ਦੇ ਵਿੱਚ ਤੇਲਾ ਪੈਂਦਾਗਾ, ਉਹ ਵੀ ਬਾਹਰਲੇ ਪਾਸੋਂ ਨਹੀਂ, ਝੋਨੇ ਦੇ ਵਿਚਕਾਰੋਂ। ਹਾਂ ਦੋਸਤੋ, ਇਹ ਨਾ ਹੋਵੇ ਕਿਤੇ ਵੱਟ ਦੇ ਕੋਲੋਂ ਦੇਖ ਲੈਣਾ, ਯਾਰ ਇੱਥੇ ਯੂਰੀਆ ਵੱਧ ਪਈ ਆ। ਨਹੀਂ ਦੋਸਤੋ, ਹਮੇਸ਼ਾ ਝੋਨੇ ਦਾ ਜਿਹੜਾ ਤੇਲਾ ਗਾ, ਜਿਹਨੂੰ ਹੱਪਰ ਕਹਿ ਦਿੰਦੇ ਆਪਾਂ, ਉਹ ਝੋਨੇ ਦੇ ਵਿਚਕਾਰੋਂ ਵਿੱਚੋਂ ਸ਼ੁਰੂ ਹੁੰਦਾ, ਨਾ ਕਿ ਬਾਹਰਲੇ ਪਾਸੋਂ। ਬਸ ਇੰਨਾ ਕੁ ਧਿਆਨ ਰੱਖੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।